ਆਹ ਵੇਖੋ ਭਾਈ, ਪਰਨੇ ਵੀ ਲਾਏ ਆ। ਬੰਦਾ ਹੀ ਆ ਜਿਹੜਾ।
ਨਹੀਂ ਆ ਪਹਿਲਾਂ ਤੇ ਨਹੀਂ ਆ
ਆਹ ਜਿਹੜਾ। ਇਹਨਾਂ ਨੇ ਬਾਪ ਮੇਰੇ ਦੇ ਹੱਥੀਂ ਪਏ ਆ ਉਹ।
ਅਸੀਂ ਬੈਠੇ ਨਹੀਂ।
ਇਹ ਬੰਦਾ ਹੀ।
ਲਾਹ ਪੱਗ, ਲਾਹ ਪੱਗ ਉਹਦੀ, ਲਾਹ ਪੱਗ, ਲਾਹ ਪੱਗ ਉਹਦੀ, ਲਾਹ ਪੱਗ ਉਹਦੀ। ਸੱਦ ਲਿਆ, ਚੌਂਕ 'ਚ ਲੈ ਕੇ ਉੱਥੋਂ ਮਾਫੀ ਮੰਗ।
ਲੈ ਉਹਨੂੰ ਮਾਰ ਮਾਰ।
ਸੱਦੋ ਉਹਨੂੰ ਬੰਦੇ ਨੂੰ। ਇਹਨੂੰ ਬੰਨੋ ਇੱਥੇ ਚੌਂਕ 'ਚ। ਇਹਨੇ ਪੱਗ ਲਾਹੀ ਆ, ਤੁਸੀਂ ਭੈਣਾਂ ਮੇਰੇ ਪਾਸੇ ਹੋ ਜਾਓ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ। ਚੁੱਪ ਕਰਕੇ ਪਰਾਂ ਚੱਲ ਜਾ ਮੇਰੀ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਣ ਡਿਆ, ਮੇਰਾ ਚੈਨਲ ਆ, ਮੈਂ ਬਣਾਉਣ ਡਿਆ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ? ਨਹੀਂ ਬੰਦ ਕਰਨੀ, ਨਹੀਂ ਕਰਨੀ ਬੰਦ। ਸਾਹਮਣੇ ਮਾਫੀ ਮੰਗ, ਸਾਰਿਆਂ ਸਾਹਮਣੇ ਮਾਫੀ ਮੰਗ। ਆਹ ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ, ਮੈਂ ਕੁੱਟ ਕੇ ਮਨਾਉਣਾ ਨਾ ਮਾਫੀ।
ਚੱਲ ਕੋਈ ਨਹੀਂ ਭਰਾ, ਤੂੰ ਵੇਖ ਲਈਂ।
ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ।
ਕਹਿੰਦਾ?
ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਘਰੋਂ ਕੱਢ ਕੇ ਨਾ ਲਿਆਂਦੇ। ਇਹ ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਦਸਤਾਰ ਨੂੰ ਉਹਦੀ ਨੂੰ ਹੱਥ ਲਾ ਕੇ ਵਿਖਾਇਓ। ਆਹ ਬੰਦਾ ਕਹਿੰਦਾ ਜੇ ਦੁਬਾਰਾ, ਆਹ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਹੀ ਆ ਤੇ ਜਦੋਂ ਅਸੀਂ ਆਏ ਆ, ਉਹਨੂੰ ਮਿਲਣ ਆਏ ਤੇ ਸਾਨੂੰ ਵੇਖ ਕੇ ਭੱਜ ਗਿਆ। ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ, ਕਿਹੜਾ ਵਾ?
ਇਹ ਚੀਮਾ ਬਾਠ।
ਚੀਮਾ ਬਾਠ। ਦੱਸਾਂ ਕੀ ਹੋਇਆ ਤੈਨੂੰ? ਲਾ ਦੱਸ, ਦੱਸ। ਬਣਾ ਵੀਡੀਓ, ਵੀਡੀਓ ਬਣਾ ਤੂੰ, ਵੀਡੀਓ ਬਣਾ, ਵੀਡੀਓ ਬਣਾ, ਇਹਦੀ ਵੀਡੀਓ ਬਣਾ। ਤੇ ਦੱਸ, ਇਹਨੂੰ ਵੀਡੀਓ ਬਣਾ, ਵੀਡੀਓ ਬਣਾ।
ਵੀਡੀਓ ਬਣਾ, ਵੀਡੀਓ ਬਣਾ।
ਦਸਤਾਰ ਲਾਹੁਣਾ ਬੰਦੇ ਦੀ। ਲਾਹ, ਲਾਹ ਦਸਤਾਰ ਹੁਣ। ਇਹਦੀ ਵੀਡੀਓ ਬਣਾ, ਇਹਦੀ ਵੀਡੀਓ ਬਣਾ ਇਹਦੀ।
ਚੱਲ ਬਸ, ਬਸ।
ਬਣਾ, ਚੱਲ ਮਾਫੀ ਮੰਗ ਸਾਡੇ ਬੰਦੇ ਤੋਂ। ਮਾਰ ਦੂੰ ਤੈਨੂੰ ਮੈਂ। ਇੱਧਰ ਆ। ਤੇੜ ਕੇ ਥਾਂ ਦੀ ਨਾ। ਆਕਾਸ਼ ਵੀਡੀਓ ਬਣਾ, ਆਕਾਸ਼, ਆਕਾਸ਼ ਵੀਡੀਓ ਬਣਾ। ਚੱਲ ਇੱਧਰ ਆ। ਲਾਹ, ਲਾਹ ਪੱਗ, ਲਾਹ ਪੱਗ ਉਹਦੀ, ਲਾਹ, ਲਾਹ ਪੱਗ, ਲਾਹ ਪੱਗ ਉਹਦੀ, ਲਾਹ ਪੱਗ ਉਹਦੀ। ਸੱਦ ਲਿਆ, ਸੱਦ, ਸੱਦ ਪਿੰਡ ਦਾ। ਬਸ ਕਰ, ਬਸ ਕਰ।
ਬਸ ਕਰੋ, ਬਸ ਕਰੋ, ਬਸ।
ਮਾਫੀ ਮੰਗ ਮਾਫੀ ਮੰਗ ਤੋ।
ਯਾਰ।
ਚੱਲ। ਮੰਗ ਮਾਫੀ ਤੋਂ।
ਓ ਚੱਪਲ ਪਾਉ।
ਮੈਂ ਕਿਹਾ ਪੱਗ ਲਾਹੁੰਦਾ ਬੰਦੇ ਦੀ ਆਈ।
ਫੜੋ, ਫੜੋ ਹੁਣ ਬਸ।
ਲਾਹ ਪੱਗ ਹੁਣ। ਇੱਧਰ ਆ, ਇੱਧਰ ਆ। ਚੱਲ ਉੱਥੇ ਆ। ਹੁਣ ਲਾਹੇਂਗਾ ਪੱਗ ਨਾ?
ਚੱਲ।
ਚੱਲ।
ਚੱਲ ਇੱਧਰ ਆ।
ਮਾਫੀ ਮੰਗ ਤੋਂ। ਮਾਫੀ ਮੰਗ ਤੋਂ।
ਮਾਫੀ ਮੰਗ।
ਕਿਸੇ ਥਾਂ ਦਾ ਤੈਨੂੰ ਦੱਸਾਂ ਭਲਾ, ਸੱਦ ਜਿਹੜਾ ਇੱਧਰ ਹੀ ਹੁਣ।
ਗੱਡੀ ਲਿਆ, ਸੱਦ।
ਕਿਹੜਾ ਸਾਦਾ ਤੇਰੀ ਪੱਗ ਕੀ ਨਹੀਂ ਲਾਈ ਤੂੰ?
ਪੱਗ ਨਹੀਂ ਬਾਬਾ ਜੀ, ਮੈਂ ਸੌ ਚੱਲ।
ਮੈਂ ਆਪ ਵੇਖੀ ਵੀਡੀਓ। ਤੇਰੀ ਵੀਡੀਓ ਮੈਂ ਆਪ ਵੇਖੀ ਆ। ਰਹਿਣ ਦੋ, ਸੱਟ ਲੱਗੀ ਤੈਨੂੰ ਮੈਂ ਦੱਸਦਾ ਮੇਰਾ।
ਪੱਗ ਨਹੀਂ ਲਾਈ ਤੂੰ।
ਇੱਥੇ ਚੌਂਕ 'ਚ ਲੈ ਕੇ ਉੱਥੋਂ ਮਾਫੀ ਮੰਗ।
ਲੈ ਉਹਨੂੰ ਮਾਰ ਮਾਰ।
ਸੱਦੋ ਉਹਨੂੰ ਬੰਦੇ ਨੂੰ। ਇਹਨੂੰ ਬੰਨੋ ਇੱਥੇ ਚੌਂਕ 'ਚ ਇਹਨੂੰ।
ਸਿੱਖ ਦੀ ਪੱਗ।
ਆਹ।
ਪੱਗ ਲਾਉਣਾ, ਪੱਗ ਲਾਉਣਾ, ਲਾਏਗਾ?
ਲੱਭ ਆਉਂਦਾ ਜਿਹੜਾ ਆਵੇ ਇੱਥੇ।
ਸਮਝ ਗਿਆ?
ਇੱਥੇ ਸੱਦੋ ਫੋਨ ਲਾ ਕੇ ਸਾਰਿਆਂ ਨੂੰ।
ਪੱਗ ਲਾਉਣਾ ਤੂੰ।
ਹਾਂ, ਮਾਫੀ ਇੱਥੇ ਲਿਆ।
ਕਿੱਡਾ ਕੁ ਬਦਮਾਸ਼।
ਇਹਨੇ ਭੈਣੇ ਪੱਗ ਲਾਈ ਹੈ ਮੁੰਡੇ ਦੀ ਇਹਨੇ। ਆਹ।
ਦਸਤਾਰ ਲਾਉਣਾ ਤੂੰ।
ਇਹਨੇ ਦਸਤਾਰ ਲਾਈ ਹੈ ਬੰਦੇ ਦੀ।
ਹੱਥ ਲਾ ਕੇ ਦਸਤਾਰ।
ਪੱਗ ਲਾ ਕੇ ਪੈਰਾਂ 'ਚ ਰੋਲੀ ਇਹਨੇ।
ਆ ਗੁਰੀ, ਆ ਫੜੀ ਮੜਾ ਤੂੰ।
ਮੇਰੇ ਕੋਲ ਵੀਡੀਓ ਆ ਇਹਦੀ।
ਆ ਫੜੀ।
ਹੱਥ ਲਾ ਦਸਤਾਰ ਨੂੰ
ਆ ਫੜੀ।
ਲਾ ਇਹਨੂੰ ਕਿ ਪੱਗ ਫੇਰ ਲਾ।
ਬਰਸ਼ਾ ਕੱਢ ਲੈ ਅੰਦਰੋਂ, ਜਾ ਫੜ।
ਭਾਈ ਦਾ ਉੱਤੋਂ।
ਬਸ ਕਰ, ਬਹੁਤ ਹੋ ਗਿਆ ਇਹਨਾਂ।
ਸਮਝ ਗਿਆ?
ਬਾਬਾ ਜੀ, ਆ ਵੇਖੋ ਮੇਰੇ।
ਤੇ ਯਾਰ ਆ ਮੈਂ ਤੈਨੂੰ ਵੇਖਿਆ, ਤੂੰ ਪੱਗ ਲਾਉਣ ਲੱਗਾ ਵੇਂਦਾ ਪਹਿਲਾਂ।
ਬਾਬਾ ਜੀ, ਉਹ ਤਿੰਨੇ ਜਾਣੇ ਮੇਰੇ।
ਤਿੰਨੇ ਜਾਣੇ ਤੇਰੇ ਅੱਗੇ ਆਉਂਦੇ ਆ।
ਤੈਨੂੰ ਪਤਾ ਨਹੀਂ ਫਿਰ
ਮੈਂ ਜਥੇਬੰਦੀਆਂ ਨਹੀਂ ਲੈ ਕੇ ਆਂਦੀਆਂ, ਉਹਨਾਂ ਤੇਰਾ ਟੁਕੜੇ ਟੁਕੜੇ ਕਰ ਦੇਣੇ ਉਹਨਾਂ ਤੇਰੇ।
ਥੱਪੜ ਮਾਰਿਆ ਮੁੰਡੇ ਦੇ।
ਪਰਾ ਬਾਬਾ ਜੀ, ਮੈਨੂੰ ਤੁਹਾਡਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ।
ਮੈਨੂੰ ਤੁਹਾਡਾ, ਮੈਂ ਤੁਹਾਡੀ ਵੀਡੀਓ ਵੇਖਦਾ ਹੁੰਦਾ ਬਾਬਾ ਜੀ।
ਵੀਡੀਓ ਵੇਖਦਾ ਨਾ, ਤੈਨੂੰ ਮੈਂ ਦੱਸਾਂ ਪਤਾ ਤੈਨੂੰ ਮੈਂ। ਰਹਿਣ ਦੇ, ਬੰਦ ਕਰ ਦੇ। ਹਾਂ ਮਾਤਾ ਨੇ ਪੱਗ ਲਾਈ ਆ, ਤੁਸੀਂ ਭੈਣਾਂ ਮੇਰੇ ਪਾਸੇ ਹੋ ਜਾਓ, ਤੁਸੀਂ ਮੇਰੇ ਭੈਣਾਂ ਪਾਸੇ ਹੋ ਜਾਓ, ਤੁਸੀਂ ਪਾਸੇ ਹੋ ਜਾਓ। ਇੱਥੇ ਮਾਫੀ। ਹੁਣ ਉਹਨੂੰ ਕੁਛ ਆਖਿਆ ਨਾ ਤਾਂ ਆਪਦਾ ਹਿਸਾਬ ਲਾ ਲਈ, ਘਰੋਂ ਕੱਢ ਕੇ ਲੈ ਕੇ ਆਊਂ ਤੈਨੂੰ ਮੈਂ।
ਅਜੇ ਦਾ ਫੋਨ ਉਹਦਾ।
ਗੁਰਾ, ਇਹ ਤਾਜ ਵਾ ਸਾਡਾ, ਤੁਸੀਂ ਇਹਨੂੰ ਪਖੰਡ ਬਣਾਇਆ ਜੇ।
ਹਾਂ ਜੀ।
ਇਹਨੇ ਫੜ ਕੇ ਪੱਗ ਲਾਤੀ ਬੰਦੇ ਦੀ।
ਆ ਫੜ ਲਿਆ ਬੰਦਾ ਤੁਹਾਡਾ ਸੂਏ ਤੇ।
ਮਾਰ ਕੇ ਲਾਈ ਭੈਣਾ।
ਫੜ ਲਿਆ ਬੰਦਾ ਸੂਏ ਤੇ।
ਉਹਨਾਂ ਗਲ ਪਿਆ ਏ।
ਸੂਏ ਤੇ, ਸੂਏ ਤੇ।
ਸਿਰ ਦਿੱਤੇ ਆ।
ਜਿਹੜਾ ਇਹਨਾਂ ਦੇ ਘਰ ਤੋਂ ਆ ਕੇ ਸਿੱਧਾ ਹੀ ਖੱਬੇ ਹੱਥ, ਸੱਜੇ ਹੱਥ ਮੁੜਿਆ।
ਇੱਥੇ ਆਇਆ ਪਹਿਲਾਂ।
ਗੌਰੀ।
ਇਹਨੇ ਪੱਗ ਲਾਈ ਆ, ਦਸਤਾਰ ਬੰਦੇ ਦੀ ਪੱਗ ਲਾਈ ਇਹਨੇ, ਸਰਦਾਰ ਬੰਦੇ ਦੀ।
ਵੀਰਾ ਵਿੱਚ ਲੈਣਾ ਵਾ।
ਜਦੋਂ ਇਹ ਗੱਲ ਹੋਈ ਆ ਨਾ, ਇਹਨਾਂ ਦੀ, ਉਹਨਾਂ ਦੇ ਆਪਾਂ ਬੰਦਿਆਂ ਦੇ ਘਰ ਗਏ ਆ।
ਹਾਂਜੀ। ਹਾਂ।
ਵੀਰਾ ਵਿੱਚ ਲੈਣਾ।
ਇਹਨੇ ਬੰਦੇ ਦੀ ਉਹਦੇ ਉੱਥੇ ਪੱਗ ਲਾਈ ਆ ਯਾਰ, ਪੱਗ ਦੀ ਕੋਈ ਇੱਜ਼ਤ ਹੈਗੀ ਆ?
ਵਾਹਿਗੁਰੂ, ਮੇਰੀ ਵੀ ਗੱਲ ਸੁਣੋ।
ਵੀਰਾ ਵੀ ਲੈਣਾ।
ਜਦੋਂ ਇਹਨਾਂ ਦੀ ਗੱਲ ਹੋਈ ਆ ਨਾ, ਪੁੱਛ ਲਓ ਇਹਨੂੰ, ਮੈਂ ਨਾਲ ਲੈ ਕੇ ਉਹਨਾਂ ਦੇ ਘਰ ਗਿਆ, ਗਲਤੀ ਮੰਨੀ ਵੀ ਠੀਕ ਆ ਜੀ, ਹੁਣ ਹੱਥ ਵੱਜ ਗਿਆ, ਆਪਾਂ ਇਹ ਨਹੀਂ ਇਹਨੂੰ
ਹੱਥ ਨਹੀਂ ਵੱਜਿਆ ਵੀਰ ਜੀ, ਪੱਗ ਲਾਈ ਇਹਨੇ, ਆਪ ਮੰਨਿਆ ਪੱਗ ਲਾਈ ਆ। ਮੇਰੇ ਕੋਲ ਵੀਡੀਓ ਆਈ ਯਾਰ, ਸਾਡੇ ਕੋਲ ਵੀਡੀਓ ਆਈ ਆ।
ਆਓ, ਉਹਨਾਂ ਕੋਲ ਚੱਲਦੇ, ਲਾਮਾ ਦੇਣਗੇ। ਮੈਂ ਤਾਂ ਉਹਨਾਂ ਦੇ ਭਰਾਵਾ ਘਰੇ ਬੁਲਾ ਲਓ ਇੱਥੇ।
ਇਹਨੇ ਪੱਗ ਲਾਈ ਉਹਦੇ ਬੰਦੇ ਦੀ, ਪੈਰਾਂ 'ਚ ਰੋਲੀ ਪੱਗ ਇਹਨੇ। ਹਜੇ ਹਿਸਾਬ ਲਾ ਲਾ ਕਿ ਮੇਰੇ ਨਾਲ ਸਾਰੇ ਮੇਰੇ ਨਾਲ ਆਉਣ ਡਏ ਜਥੇਬੰਦੀਆਂ ਵਾਲੇ, ਮੈਂ ਲੈ ਕੇ ਨਹੀਂ ਆਇਆ। ਮੈਂ ਕੋਈ ਗੱਲ ਨਹੀਂ, ਪਹਿਲਾਂ ਮੈਂ
ਉਹਨੂੰ ਤੇਰੀ ਲੱਤ ਤੋੜ ਦੇਣੀ ਸਾਰੇ ਆਉਂਦੇ ਤੇ।
ਮੈਂ ਵੀ
ਨਹੀਂ ਨਹੀਂ, ਚੱਲ ਛੱਡ ਪਰੇ।
ਨਹੀਂ, ਕੋਈ ਨਹੀਂ ਵੀਰ, ਇੰਨੀ ਕੁ ਹੋ ਗਈ, ਬਹੁਤ ਹੋ ਗਈ।
ਬੜਾ ਯਾਰ, ਬੜਾ ਬੜਾ ਮੇਰਾ ਭਰਾ, ਪਤਾ ਕੀ ਵੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਰੋਜੋ ਵਾਲਿਆਂ ਦੇ ਉਹਨਾਂ ਨੂੰ ਮੁੰਡਿਆਂ ਨੂੰ ਆਉਂਦੇ ਇੱਕ ਵਾਰੀ।
ਕੋਈ ਨਹੀਂ, ਚਲੋ ਉੱਥੇ ਦੁਕਾਨ ਤੇ ਚੱਲਦੇ ਆ, ਆਜੋ ਚਲੋ।
ਨਹੀਂ, ਇੱਥੇ ਤੇ ਚੌਂਕ 'ਚ ਤੋਂ ਮੰਗਵਾਉਂਦੇ ਮਾਫੀ।
ਸਾਰੇ ਬੈਠੇ, ਬਾਬੇ ਨੇ ਉੱਥੇ ਬੈਠੇ, ਉਹਨਾਂ ਨੂੰ ਮੰਗਵਾ ਕੇ ਆਇਆ ਵਾਂ, ਆਜੋ।
ਕੋਈ ਨਾ ਵੀਰੇ, ਉਰੇ
ਜਵਾਕਾਂ ਦਾ ਵਿਆਹ ਨਾਲੇ ਜਵਾਕ ਨੂੰ ਕੁੱਟਤਾ, ਬਾਅਦ ਚ ਉਹਨਾਂ ਘਰੇ ਲਾਮਾ ਲੈ ਕੇ ਗਿਆ ਮੁੰਡਾ ਤੇ।
ਇੱਥੇ ਬੁਲਾਓ। ਲੜਿਆ ਨਿੱਕੇ ਭਰਾ ਨਾਲ, ਲੜਿਆ ਨਿੱਕੇ ਭਰਾ ਨਾਲ। ਤੇ ਦਸਤਾਰ ਕਿਹਦੀ ਲਾਈ ਭਲਾ?
ਜਿਹੜੇ ਤੁਸੀਂ ਜਵਾਕ ਦੀ ਗੱਲ ਕਰਦੇ ਹੋ ਨਾ, ਲਾਗੋਂ ਬੰਨੇ ਪੁੱਛ ਕੇ ਵੇਖੀ।
ਦਸਤਾਰ ਕਿਹਦੀ ਲਾਈ? ਉਹਦੇ ਵੱਡੇ ਭਰਾ ਦੀ।
ਉਹ ਪਤਾ ਕੀ ਗੱਲ ਆ ਵੀਰ ਗਿਆ।
ਉਹਦੇ ਵੱਡੇ ਭਰਾ ਦੀ। ਹਾਂਜੀ।
ਆ ਵੀਰ ਗਿਆ।
ਹਾਂਜੀ।
ਇਹਦੀ ਗਲਤੀ ਹੈਗੀ ਨਾ।
ਹਾਂਜੀ।
ਇਹਦੇ ਸੱਟਾਂ ਇੰਨੀਆਂ ਲੱਗੀਆਂ ਨਾ, ਪਤਾ ਕਿੰਨਾ ਕੜਿਆ ਮਾਰੇ ਇਹਦੇ।
ਬਾਬਾ ਜੀ, ਜਦੋਂ ਪੱਗ ਲਾ ਦੂਗਾ, ਜਦੋਂ ਪੱਗ ਲਾ ਦੂਗਾ, ਪੱਗ ਲਾ ਦੂਗਾ ਤੇ ਫਿਰ ਕੀ ਕਰਨਗੇ?
ਵੇ ਪਤਾ ਕੀ ਆ, ਇਹ ਗੱਲ ਕਰਨ ਡਿਆ।
ਕਾ ਲਾਈ ਗੱਲ ਤੇ ਦਸਤਾਰ।
ਮੇਰੀ ਗੱਲ ਸੁਣ, ਆਪਣੀ ਗੱਲ ਹੁੰਦੀ ਆ, ਮੈਂ ਮਗਰੋਂ ਆ ਕੇ ਇਹਨੂੰ ਧੱਕਾ ਮਾਰਦਾ, ਚੰਗੀ ਗੱਲ ਉਹਨਾਂ ਵਾਸਤੇ
ਮੰਨਦਾ ਇਹਦੇ ਸੱਟਾਂ ਲੱਗੀਆਂ ਵਾਂ। ਇਹਦੇ ਪੱਗ ਲਾਈ ਉਹਦੀ, ਪੱਗ ਲਾ ਕੇ ਪੈਰਾਂ 'ਚ ਰੋਕਤੀ ਉਹਦੀ।
ਦੀ ਗੱਲ ਵੀ
ਡੇਢ ਘੱਤਣਾ ਸੀਗਾ।
ਉਹ ਬਾਬਾ ਵੇ, ਮੈਂ ਉਹਦੇ ਘਰ ਬਹਿ
ਕਿੰਨਿਆਂ ਕੁ ਮਾਫੀਆਂ ਮੰਗਣਗੇ ਏਦਾਂ? ਹਰ ਕੋਈ ਦਸਤਾਰ ਲਾ ਕੇ ਮਾਫੀ ਮੰਗ ਜਾਂਦਾ।
ਨਹੀਂ ਕੋਈ ਉਹਨੇ ਦੱਸੇ, ਮਾਰ ਦੋ ਉਹਨੂੰ, ਮਾਰ ਦੋ।
ਤੇ ਸ਼ੁਕਰ ਕਰ ਬਚ ਗਿਆ, ਇਹਨੂੰ ਮਾਰਿਆ ਨਹੀਂ ਆ।
ਬਾਬਾ, ਇਦਾਂ ਨਹੀਂ ਹੁੰਦਾ, ਮੈਂ ਵੀ ਬਾਬੇ ਦਾ ਹੋ ਗਈ ਆ, ਅਸੀਂ ਬਹਿ ਕੇ
ਹਾਂ, ਹੱਦ ਨਹੀਂ ਹੁੰਦਾ ਵੀਰੇ, ਮੇਰੀ ਗੱਲ ਏਦਾਂ ਦੇ ਪੱਗ ਲਾ ਕੇ ਹਰ ਕੋਈ ਗਲਤੀ ਮੰਨ ਲੂਗਾ।
ਯਾਰ ਜਿੱਥੇ ਭੱਜ ਗਿਆ ਉੱਤੋਂ।
ਪੱਗ ਲਾ ਕੇ ਹਰ ਕੋਈ ਗਲਤੀ ਮੰਨ ਲੂਗਾ।
ਗੱਲ ਹੀ ਕਰਨਾ
ਹਾਂ, ਇਹਨਾਂ ਦੇ ਖੁੱਲੇ ਆ।
ਉਹ ਭੱਜਣਾ ਭਰਾ, ਦੁਕਾਨ ਤੇ ਰਹਿਣਾ, ਭੱਜਣਾ।
ਇਹਨਾਂ ਦੇ ਤੇ ਵੀਰ ਘਰ ਖੁੱਲੇ ਇਹਨਾਂ ਦੇ।
ਭੱਜ ਕੇ ਕਿੱਥੇ ਚੱਲ ਜਾਣਾ ਨੇ?
ਯਾਰ, ਇੱਜ਼ਤ ਕਰਨੀ ਸਿੱਖੀ ਦੀ ਹੁੰਦੀ ਹੈ ਦਸਤਾਰ ਦੀ।
ਉਹ ਇੱਜ਼ਤ ਵਾਹਿਗੁਰੂ ਜਦੋਂ ਹੋਈ ਆ ਨਾ, ਪੁੱਛੋ, ਅਸੀਂ ਚੁੱਕ ਕੇ ਉਹਨਾਂ ਨੂੰ ਦਸਤਾਰ ਫੜਾਈ ਵੀ ਘਰ ਗਏ ਆ, ਬਹਿ ਕੇ ਉਹਨੂੰ ਕਿਹਾ ਵਾ।
ਚੁੱਕ ਕੇ ਦਸਤਾਰ ਫੜਾਈ ਇਹ।
ਠੀਕ ਆ, ਹੋਰ ਇਹ ਤੋਂ ਵੱਧ ਉਹਨਾਂ ਨੇ ਕੀ ਕਰੀ
ਆ? ਤੇ ਫੇਰ ਕੱਲ ਨੂੰ ਫੇਰ ਲਾ ਕੇ ਫੇਰ ਚੁੱਕ ਕੇ ਫੜਾ ਦੇਣਗੇ। ਕਿੱਥੇ ਆਪਣੇ ਬੰਦੇ ਹੋ?
ਹੋ ਗਈ ਗੱਲ, ਕਹਿੰਦੇ ਆ ਰਹੇ ਹਾਂ।
ਹਾਂਜੀ, ਆ ਮੈਂ ਵੈਸੇ ਭਰਪੂਰ ਘਟਾਇਆ ਹੁਣ। ਜੇ ਸੱਚਾ ਇਹ ਭੱਜਦਾ ਭੱਜਿਆ ਕਿਉਂ ਫਿਰ ਉੱਥੇ?
ਉੱਥੇ ਖੜਾ ਰਹਿਣਾ ਸੀ, ਤੇਰੇ ਨਾਲ ਗੱਲ ਕਰਨੀ ਉਹਨੇ ਆ ਮੋਟਰਸਾਈਕਲ ਤੇ ਪਾ ਕੇ ਗਾਂਹ ਗਿਆ ਤੂੰ।
ਇਹ ਕਿਹੜਾ ਪਿੰਡ ਆ? ਚੀਮਾ ਬਾਠ। ਇੱਥੋਂ ਦੇ ਬਾਬਾ ਵੀਰ ਨੂੰ ਜਾਣਦੇ ਆ ਮੈਨੂੰ। ਇੱਥੋਂ ਰਾਸ਼ਨ ਖੜਿਆ ਸੀ ਬੰਦਾ ਆਪਾਂ ਭਗਤ ਇੱਕ। ਹਾਂ ਸੰਗਤ ਜੀ, ਅੱਜ ਅਸੀਂ ਚੀਮਾ ਬਾਠ ਪਿੰਡ ਆਏ ਆ। ਜਿਹੜਾ ਇਹ ਵੀਰ ਤੁਸੀਂ ਦੇਖ ਰਹੇ ਜੇ, ਕ੍ਰਿਸਚੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਵਾ। ਚਲੋ ਆਪਾਂ ਕਿਸੇ ਕਮਿਊਨਿਟੀ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨੇ ਸਰਦਾਰ ਬੰਦੇ ਦੀ ਪਰਸੋਂ ਪੱਗ ਲਾਈ ਆ, ਪੱਗ ਲਾ ਕੇ ਪੈਰਾਂ 'ਚ ਰੋਲੀ। ਉਹ ਵੀਡੀਓ ਆਪਣੇ ਕੋਲ ਪਈ ਆ, ਠੀਕ ਹੈ ਜੀ। ਉਲਟਾ ਹਜੇ ਵੀ ਉਹ ਮਾਫੀ ਨਹੀਂ ਮੰਗਦਾ, ਹਜੇ ਵੀ ਇਸ ਚੀਜ਼ ਤੇ ਆਕੜਦਾ ਸੀਗਾ ਇਹ। ਅੱਜ ਅਸੀਂ ਜਦੋਂ ਆਏ ਤਾਂ ਸਾਨੂੰ ਵੇਖ ਕੇ ਭੱਜਿਆ ਸੀਗਾ। ਤੇ ਜੇ ਮੇਰਾ ਵੀਰ ਹੁਣ ਉਹਦੇ ਨਾਲ ਉਲਟ ਕੀਤੀ ਤੇ ਲੱਤ ਬਾਂਹ ਤੋੜ ਕੇ ਜਾਵਾਂਗੇ ਤੇਰੀ, ਇਹ ਗੱਲ ਯਾਦ ਰੱਖੀ ਤੂੰ ਆਪਣੀ। ਬੜੇ ਸਿੰਘ ਮੇਰੇ ਨਾਲ ਆਉਣ ਨੂੰ ਤਿਆਰ ਸੀਗਾ, ਮੈਂ ਲੈ ਕੇ ਨਹੀਂ ਆਇਆ ਉਹਨਾਂ ਨੂੰ। ਉਹਨਾਂ ਨੇ ਮੇਰੀ ਵੀ ਨਹੀਂ ਸੁਣੀ ਗਾਂਹ ਤੋਂ। ਹਾਂ, ਪੂਰਾ ਪਿੰਡ ਦੇ ਵੀਰ ਆ ਤੁਸੀਂ ਵੀ ਯਾਰ, ਆਪਾਂ ਪਿੰਡ ਦੇ ਵੀਰ ਆ, ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਇੱਕ ਕੋਈ ਦੂਜਾ ਆਣ ਕੇ ਤੇ ਆਪਣੇ ਬੰਦੇ ਦੀ ਪੱਗ ਲਾਹ ਦਿੰਦਾ ਯਾਰ। ਆਪਣੇ ਘਰਾਂ 'ਚ ਜੇ ਪੱਗਾਂ ਲਾਹੁਣ ਲੱਗ ਪਏ ਤਾਂ ਆਪਾਂ ਬਾਹਰੋਂ ਕਿੱਥੋਂ ਸੇਫ ਹੋਵਾਂਗੇ? ਆਪਾਂ ਦੂਜਿਆਂ ਨੂੰ ਆਨੇ, ਹਰਿਆਣੇ ਵਾਲਿਆਂ ਨੂੰ ਆਨੇ, ਹਿਮਾਚਲ ਵਾਲਿਆਂ ਨੂੰ ਆਨੇ, ਇਹ ਤਾਂ ਆਪਣੇ ਘਰਾਂ 'ਚ ਹੀ ਪੱਗਾਂ ਲਾਹੀ ਜਾਂਦੇ ਆ।
ਨਹੀਂ ਲੈਣੀਆਂ ਬੱਚੀ, ਲੇਡੀਜ਼ ਨਾਲ ਨਹੀਂ। ਬਸ ਬਸ ਬਸ।
ਕਿੱਥੇ ਬੰਦਾ ਆਪਣਾ?
ਆਉਂਦਾ ਜੀ।
ਕਿੱਥੇ ਚਲੇ ਗਏ ਉਹ?
ਘਰ ਵੱਲ ਨੂੰ ਉਧਰ ਨੂੰ ਮੁੜ ਗਿਆ ਜੀ, ਉਹ ਤੁਰ ਕੇ ਸੀ ਨਾ ਉਹਨੂੰ।
ਇਹ ਪਤਾ ਨਹੀਂ ਇੱਥੋਂ ਦਾ ਹੀ ਹੋਣਾ ਵਾ। ਪਿੰਡ ਕਿਹੜਾ ਵਾ?
ਇਹੋ ਪਿੰਡ ਦਾ।
ਇਹੀ ਆਂਦਾ।
ਇਹੀ ਆ।
ਤੁਹਾਡੇ ਪਿੰਡ ਦਾ ਹੀ ਆ?
ਨਾ ਨਾ, ਮੈਂ ਤਾਂ ਬਾਬੇ ਪਾਲ ਸਿੰਘ ਦੇ ਪਿੰਡ ਤੋਂ ਆ।
ਹਾਂ।
ਓਕੇ ਹੋ ਗਿਆ
ਇਹਦੀ ਛਿੱਲ ਲਾਓ ਇੱਕ ਵਾਰੀ, ਭਾਵੇਂ ਇੱਥੋਂ ਦਾ ਹੀ ਆ।
ਨਹੀਂ ਲਾਦੀ ਛੇਲੇ ਦੀ।
ਬਾਅਦ ਚ ਨਾ ਕਿਸੇ ਦੇ ਵੀਰ ਦੇ ਹੱਥ ਲਾਵੇ ਦਸਤਾਰ ਵਾਲੇ ਦੇ।
ਇਹ ਲਾਉਂਦਾ ਇਹਨੇ ਲਾਈ ਆ, ਨਾਲੇ ਪੈਰਾਂ 'ਚ ਰੋਲੀ ਆ।
ਜਿੱਦਾਂ ਪੱਗ ਨੂੰ ਰੋਲਿਆ, ਇਹਨੂੰ ਏਦਾਂ ਰੋਲੋ।
ਬੜਾ ਬੜੀ
ਬਾਬੇ ਪਾਲੇ ਦੇ ਪਿੰਡ ਦਾ ਹੀ ਆ ਵੀਰ।
ਸਿਰ ਦੇ ਕੇ ਲਈਆਂ ਵਾ ਵੀ ਉਦਾਂ ਮਿਲ ਗਈਆਂ ਏ।
ਸ਼ਰਮ ਆਉਣੀ ਚਾਹੀਦੀ ਗੁਰਾ ਤੈਨੂੰ। ਤੁਸੀਂ ਤੇ ਪੱਗ ਨੂੰ ਸਮਝਿਆ 2 ਮੀਟਰ ਕੱਪੜਾ ਜਿਹਦਾ ਮਰਜ਼ੀ ਫੜ ਕੇ ਲਾਤਾ।
ਇਹਨੂੰ ਕਦੇ ਐਵੇਂ ਕਿਵੇਂ ਨਾ ਜਾਣੀ ਆ ਜਿਹੜੀਆਂ ਉੱਤੇ ਰੱਖੀਆਂ ਵਾ।
ਇਹਨਾਂ ਨੂੰ ਨਾ ਮੈਂ ਜਿਹੜੇ ਆ ਨਵੇਂ ਨਵੇਂ ਬਣੇ ਆ ਨਾ, ਜਿਹੜੇ ਕ੍ਰਿਸਚਨ ਆ ਪੁਰਾਣੇ ਆ, ਉਹ ਬਹੁਤ ਵਧੀਆ ਵਾ। ਜਿਹੜੇ ਆ ਦੋ ਚਾਰ ਨਵੇਂ ਨਵੇਂ ਬਣੇ ਆ ਨਾ, ਇਹਨਾਂ ਨੂੰ ਤੇ ਸਿੱਖ ਨਾ ਵਿਆਹ ਵਿਖਾਲੀ ਦਿੰਦੇ ਇਹਨਾਂ ਨੂੰ।
ਆ ਜਿਹੜੇ ਮੁੰਡੇ ਜਿਹੇ ਬਣੇ ਹੋਣ ਵਾਲੇ।
ਹਾਂ, ਬਹੁਤ ਬਦਨਾਮ ਕਰਦੇ ਆ ਇਹ।
ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਵਾ।
ਅਸੀਂ ਇਹਨੂੰ ਆਵਾਜ਼ਾਂ ਮਾਰਦੇ ਰਹੇ, ਵੀਰ ਖਲੋ ਜਾ ਖਲੋ ਜਾ, ਤੇਰੇ ਨਾਲ ਆਪਾਂ ਗੱਲ
ਉੱਥੇ ਗੱਲ ਕਰਨੀ ਚੱਲੇ ਹਾਂ ਦੁਕਾਨ ਤੇ।
ਭੱਜਿਆ ਮੋਟਰਸਾਈਕਲ ਤੇ।
ਇਹ ਉਥੋਂ ਮੋਟਰਸਾਈਕਲ ਤੇ ਬਹਿ ਕੇ ਨੇ ਸੁਣੀਆਂ ਨਹੀਂ ਪਿੱਛੋਂ ਇਹਨੇ।
ਆ ਵੀਰ ਨਾਲ ਸੀਗਾ ਇਹਦੇ ਨਾਲ।
ਥੱਲੇ ਹੋ ਕੇ ਬਣਾਈ।
ਨਹੀਂ ਬਣਦੀ ਹੈ, ਬਣਦੀ ਹੈ।
ਇਹ ਤਾਂ ਉਹ ਪਾਸੇ ਨੂੰ 5 ਮਿੰਟ ਇੱਧਰ ਨੂੰ ਕਰੋ ਇਹਨੂੰ।
ਨਹੀਂ ਬਾਬਾ ਜੀ,
ਲਾਉਣੇ 5 ਮਿੰਟ ਹੋਰ ਇੰਨੇ ਨਾਲ ਨਹੀਂ ਸਰਨਾ ਵੀਰੇ।
ਘਾਟ ਨਾ ਕੋਈ ਰਵੇ ਹੁਣ।
ਇਹ ਲਾਉਣੇ ਜ਼ਰੂਰੀ ਆ। ਨਹੀਂ ਨਹੀਂ, ਤੂੰ ਗਾਹਾਂ ਨੂੰ ਲਾਵੇਂਗਾ ਨਹੀਂ, ਤੂੰ ਕਿਸੇ ਦੀ ਲਾਉਣ ਤੋਂ ਰੋਕੇਗਾ ਵੀ ਵੀ ਲਾਈ ਨਾ, ਇਦਾਂ ਹੁੰਦਾ ਹੀ ਆ। ਠੀਕ ਆ।
ਬੁਲਾਓ ਵੀਰ ਕਿੱਥੇ
ਵੀ ਤਾਂ ਬੰਨੇਗਾ ਵੀ, ਡੱਕੇਗਾ ਵੀ ਤੇ ਬੰਨੇਗਾ ਵੀ ਇਹਨੂੰ।
ਤੂੰ ਚੁੱਪ ਪੱਗ ਚੁੱਕ ਕੇ ਬੰਨੇਗਾ ਵੀ ਜੇ ਡਿੱਗੀ ਹੋਊ ਕਿਤੇ।
ਮੈਂ ਨਾ ਬੰਨੇਗਾ, ਉਹ ਚੁੱਕੇ ਬੰਨੇਗਾ ਮੇਰੇ।
ਕਿੱਥੇ ਯਾਰ ਬੰਦਾ ਆਪਣਾ ਯਾਰ, ਉਹਨੂੰ ਸੱਦੋ ਉਹਨੂੰ।
ਬੁਲਾਓ ਵੀਰ।
ਉਹਨੂੰ ਆਵਾਜ਼ ਯਾਰ, ਚੱਲ ਜਾਓ ਮੋਟਰਸਾਈਕਲ।
ਲੈਣ ਗਿਆ ਮੋਟਰਸਾਈਕਲ, ਕੋਈ ਗੱਲ ਨਹੀਂ।
ਹੈਗਾ ਘਰ ਮੈਂ
ਆ ਗਿਆ ਮੋਟਰ ਲੈਣ ਕੇ ਮੁੰਡਾ ਘਰੇ।
ਵੀਡੀਓ ਆ ਸਾਡੇ ਕੋਲ।
ਸਾਈਡ ਨਾ ਲੋ ਜੇ ਤੁਸੀਂ ਵੀਡੀਓ ਨਹੀਂ ਵੇਖੀ।
ਆ ਵੀਰ ਦੀ ਜਦੋਂ ਗੱਲ ਹੋਈ ਆ, ਠੀਕ ਆ, ਏਦਾਂ ਖਲੋਤੇ ਮਗਰੋਂ ਆ ਕੇ ਕਦੇ ਕੜੇ ਮਾਰੀ ਜਾਂਦੇ, ਕਦੇ ਧੱਕੇ ਮਾਰੀ ਜਾਂਦੇ।
ਨਹੀਂ ਨਹੀਂ ਵੀਰ ਨਹੀਂ ਨਿਕਲਿਆ।
ਤੁਹਾਡੇ ਕਮੀਜ਼ ਵੀਡੀਓ ਨਾ ਤਿੰਨੇ ਪਿਓ ਦੇ ਕੱਲੇ ਦੇ ਚਪੇੜਾ ਮਾਰਦੇ।
ਇਹ ਬਣਿਆ ਕੀ ਆ? ਕਾਨੀ ਬਣਿਆ ਹੁਣ ਇਹ ਨੇ।
ਅਸੀਂ ਗਲਤ ਬੰਦੇ ਨੂੰ ਮੈਂ ਵੀ ਬਾਬੇ ਵਿੱਚ।
ਮੈਂ ਵੀਰ ਤੂੰ ਦੱਸ ਕੀ ਗੱਲ ਆ ਯਾਰ? ਗਾਲਾਂ ਤੂੰ ਵੀ ਕੱਢੀਆਂ, ਗਾਲਾਂ ਉਹਨੇ ਵੀ ਕੱਢੀਆਂ।
ਲੜਾਈ ਤੁਹਾਡੀ ਵੱਖਰੀ ਗਈ ਯਾਰ। ਤੂੰ ਦਸਤਾਰ ਲਾਈ, ਦਸਤਾਰ ਲੜਾਈ ਦੀ
ਲਾਈ ਤੇ ਪੈਰਾਂ 'ਚ ਰੋਲੀ ਢੋਲੀ ਦੀ।
ਤੂੰ ਦਸਤਾਰ ਕਿਉਂ ਲਾਈ? ਇਹ ਤੂੰ ਹੈ ਨਹੀਂ ਦਸਤਾਰਾਂ ਨਾ ਕੱਢੀਆਂ।
ਲਾਈ ਨਹੀਂ, ਲਾਈ ਨਹੀਂ, ਤੂੰ ਇਹਨਾਂ ਲਾਈ ਨਹੀਂ।
ਪਤਾ ਨਹੀਂ ਇਹ ਜੀ ਦਾ।
ਤੂੰ ਮੰਨ ਜਾ ਵੀ ਲਾਈ ਆ, ਤੂੰ ਮੰਨ ਜਾ ਬਈ ਆਵੇਗਾ।
ਮੈਂ ਚਪੇੜ ਮਾਰਨੀ। ਤੂੰ ਸਾਲਿਆ, ਤੂੰ ਸਾਲਿਆ ਫਿਰ।
ਲਾ ਲੱਥ ਲੈਂਦੇ, ਵੱਜ ਲੈਂਦੇ ਤੇ ਵੱਜ ਲੈਂਦੇ, ਵੱਜ ਲੈਂਦੇ ਤੇ ਵੱਜ ਲੈਂਦੇ ਤੇ ਵੱਜ ਲੈਂਦੇ, ਵੱਜ ਲੈਂਦੇ ਤੇ ਵੱਜ ਲੈਂਦੇ ਤੇ।
ਵੱਜ ਲੈਂਦੇ ਦੇ, ਵੱਜ ਲੈਂਦੇ ਦੇ। ਨਹੀਂ, ਵੱਜ ਲੈਂਦੇ ਦੇ, ਵੱਜ ਲੈਂਦੇ ਦੇ। ਹਾਂ, ਵੱਜ ਲੈਂਦੇ ਦੇ, ਵੱਜ ਲੈਂਦੇ ਦੇ। ਕੋਈ ਗੱਲ ਨਹੀਂ, ਵੱਜ ਲੈਂਦੇ ਦੇ, ਵੱਜ ਲੈਂਦੇ ਦੇ। ਰੱਖ ਦੀ, ਰੱਖ ਦੀ ਵੀਰੇ। ਹਾਂ, ਕੋਈ ਗੱਲ ਨਹੀਂ, ਵੱਜ ਲੈਂਦੇ, ਵੱਜ ਲੈਂਦੇ, ਵੱਜ ਲੈਂਦੇ। ਇੰਨੇ ਕੁ ਨਾਲ ਨਹੀਂ ਹੌਲਾ ਹੁੰਦਾ।
ਓਏ।
ਭੈਣੇ ਆ ਜਾ। ਛੱਡ।
ਛੱਡ ਦੇ ਬਾਬਾ ਯਾਰ।
ਤੇ ਆ ਜਾ ਇੱਥੇ।
ਛੱਡ ਦੇ ਯਾਰ।
ਉਹਨੂੰ ਮਾਫੀ ਮੰਗ ਤੇ ਗੁੱਡੀ ਹੋ ਜਾ ਇੱਥੇ।
ਮੰਗਣ ਦੇ ਬਾਬਾ ਜੀ, ਮੈਂ ਮਾਫੀ ਮੰਗਣ।
ਕਿੱਥੇ ਬੰਦਾ ਉਹ?
ਬਾਬਾ ਛੱਡ ਦੇ ਯਾਰ।
ਕੋਈ ਹੱਥ ਨਹੀਂ ਲਾਉਂਦਾ ਇਹਨੂੰ, ਕੋਈ ਹੱਥ ਨਹੀਂ ਲਾਉਂਦਾ ਇਹਨੂੰ। ਹੱਥ ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਣ ਡਿਆ, ਮੇਰਾ ਚੈਨਲ ਆ, ਮੈਂ ਬਣਾਉਣ ਡਿਆ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ ਨਹੀਂ ਬੰਦ ਕਰਨੀ?
ਕੈਮਰਾ
ਨਹੀਂ ਕਰਨੀ ਬੰਦ। ਉਹ ਤੇ ਚੱਲ ਜਾ ਸਾਈਡ ਤੇ। ਬੰਦ ਨਹੀਂ ਹੋਣੀ। ਪਹਿਲਾਂ ਜਦੋਂ ਉਹਨੇ ਪੱਗ ਲਾਈ ਉਦੋਂ ਨਹੀਂ ਸੋਚਿਆ। ਹਾਂ, ਆ ਤੀ ਪਰਾਂ ਜੋ ਭੈਣਾ ਮੇਰੀਏ, ਭੈਣ ਮੇਰੀ ਤੂੰ ਪਰਾਂ ਜਾ ਇੱਥੋਂ। ਹਾਂ, ਇਹਨੇ ਪੱਗ ਲਾਈ, ਇਹਨੇ ਕਿਉਂ ਨਹੀਂ ਲਾਈ? ਮੇਰੇ ਕੋਲ ਵੀਡੀਓ ਆਈ ਹੈ, ਪ੍ਰੂਫ ਆਇਆ ਮੇਰੇ ਕੋਲ।
ਆ ਫੜੀ।
ਕੀ ਕਿਹਾ ਇਹਨੇ? ਤੇ ਪੱਗ ਹੀ ਲਾ ਦੋਗੇ ਉਹਦੀ? ਤੂੰ ਮੇਰੇ ਨਾਲ ਗੱਲਾਂ ਕਰਨੀ, ਤੂੰ ਮੇਰੇ ਭੈਣਾਂ ਵਰਗੀ ਆ, ਠੀਕ ਹੈ ਜੀ? ਆਪਾਂ ਜੇ ਇੱਕ ਦੂਜੇ ਨਾਲ ਹੱਥੋਂ ਮੁੱਕੀ ਹੋ ਜਾਈਏ। ਪਿਆਰ ਵਾਲੀ ਨੇ ਗੱਲ ਕੀਤੀ ਇਹਨੇ, ਸ਼ੋਰ ਕਰ ਮੈਂ ਜਥੇਬੰਦੀਆਂ ਨਹੀਂ ਲੈ ਕੇ ਆਉਂਦੇ, ਇਹਨੂੰ ਟੋਟੇ ਟੋਟੇ ਕਰਕੇ ਜਾਣੇ ਉਹਨਾਂ ਨੇ।
ਏਦਾਂ ਟੁੱਟ ਕੰਡ ਤੇ ਭਾਈ ਸਾਡਾ ਵੀ ਸਹੁਰਾ ਨਿਹੰਗ ਰਿਹਾ ਏਦਾਂ।
ਸਹੁਰਾ ਨਿਹੰਗ ਰਿਹਾ ਤੇ ਫਿਰ ਆਹ ਕੰਮ ਕਰਨੇ ਤੁਸੀਂ?
ਪਰ ਇਹ
ਹਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ।
ਮਾਰੀ ਜਾਓ ਇਹਨਾਂ ਦੇ।
ਵਾਹਿਗੁਰੂ, ਕੋਈ ਨਹੀਂ।
ਪੱਗਾਂ ਲਾਊ ਆਣ ਕੇ।
ਇਹਨਾਂ ਨੇ ਤੇ ਤੈਨੂੰ ਕਵਾਇਆ, ਤੁਸੀਂ ਵਿੱਚ ਆਉਣ ਡਈਆਂ ਜੇ। ਇਹਨੇ ਪੱਗ ਲਾਈ ਨੇ ਤੇ ਭਰਾ ਤੋਂ ਪਹਿਲਾਂ ਉਹ ਸਾਡੀ ਪਿਓ ਦੀ ਪੱਗ ਵਾ।
ਯਾਰ ਚੁੱਪ ਕਰੋ।
ਹਾਂ ਮਾਤਾ, ਉਹਨੇ ਪੱਗ ਲਾਈ, ਉਹਨੂੰ ਪਤਾ ਲੱਗ ਜੂ ਕੱਲ ਨੂੰ ਪਤਾ ਲੱਗ ਜੂ ਕਿੱਦਾਂ ਹੱਥ ਲਾਇਆ ਕਿਸੇ ਦੇ।
ਮਾਤਾ ਦਮਾਲਾ ਲਾਇਆ ਇਹਨੇ।
ਆ ਜਾਓ, ਚਾਹ ਚਾਹ ਪਾਣੀ ਪਿਆ ਲਈਏ।
ਹਾਂ। ਚਾਹ ਪੀ ਲੈਨੇ ਆ। ਕਿੱਥੇ ਆਪਣਾ ਬੰਦਾ? ਓਏ ਆਇਆ ਕਿੱਥੇ ਉਹ?
ਉਹ ਪਾਣੀ ਕਿੱਥੇ?
ਬੱਚਿਆਂ ਕੋ ਗਲਤੀਆਂ ਹੋ।
ਮਾਤਾ, ਗਲਤੀਆਂ, ਇਹ ਗਲਤੀ ਮਾਫ ਵਾਲੀ ਨਹੀਂ ਹੈਗੀ, ਇਹ ਮਾਫੀ ਵਾਲੀ ਗਲਤੀ ਨਹੀਂ ਹੈਗੀ।
ਪੱਗ ਤੇ ਸਾਡਾ ਤਾਜ ਸਾਡੇ।
ਤਾਜ ਆ।
ਬੜੀ ਔਖੀ ਆ, ਪਰ ਨਹੀਂ।
ਕਿੱਥੇ ਆ, ਕਿੱਥੇ ਆ? ਚੱਲ ਸਾਰਿਆਂ ਸਾਹਮਣੇ ਮਾਫੀ ਮੰਗ, ਸਾਰਿਆਂ ਸਾਹਮਣੇ ਮਾਫੀ। ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ।
ਵੀਰ ਵਿੱਚ ਲੈ ਲਾ, ਵੀਰ ਵਿੱਚ।
ਜਾ ਭੱਜ ਜਾ ਹੁਣ ਇੱਥੋਂ, ਜਾ ਭੱਜ ਜਾ, ਚੱਲ ਜਾ।
ਪੱਗ ਨੂੰ ਹੱਥ ਨਾ ਲਾਈ।
ਹਾਂ, ਜੇ ਦੁਬਾਰਾ ਹੱਥ ਲਾਇਆ ਨਾ ਤੇ ਹਿਸਾਬ ਲਾ ਲਈ ਆਪਦਾ।
ਗਾਲਾਂ ਤੇ ਉਹਨਾਂ ਨੇ ਕੱਢੀਆਂ, ਉਹਨਾਂ ਨੇ ਵੀ ਕੋਣਾ।
ਭੈਣੇ, ਮੇਰੀ ਗੱਲ ਸੁਣ।
ਗਾਲਾਂ ਇਹਨੇ ਨਾ ਕੱਢੀਆਂ।
ਗਾਲਾਂ ਇਹਨਾਂ ਨੇ ਕੱਢੀਆਂ, ਉਹ ਤੇ ਪੱਗ ਲਾਹੁਣ ਤੇ ਹੀ ਆ ਗਿਆ। ਹਾਂ।
ਇਹ ਸੱਚਾ ਸੋਦਰਾ ਇਹਨੇ ਗਾਲਾਂ ਕੱਢੀਆਂ ਹੋਣਗੀਆਂ।
ਚਲੋ ਚੱਲੀਏ।
ਕਰ ਜੇ ਬੰਦ।
ਚੱਲਦੀ ਰਹਿਣ ਦੇ, ਚੱਲਦੀ ਰਹਿਣ ਦੇ। ਤੂੰ ਫੜ, ਤੂੰ ਫੜ, ਤੂੰ ਫੜ ਲੈ ਫੋਨ।
ਨਹੀਂ, ਕੋਈ ਨਹੀਂ।
ਅੱਧਾ ਇਹਨਾਂ ਲੋਕਾਂ ਦੀ।
ਉਹ ਵੀ
ਚਲਾ, ਕੋਈ ਗੱਲ ਨਹੀਂ, ਆ ਗਿਆ ਤੂੰ, ਰਹਿਣ ਦੇ, ਰਹਿਣ ਦੇ ਹੁਣ, ਆ ਜਾ। ਅਗਾਈ ਫੋਨ ਫੜ ਤੂੰ, ਤੂੰ ਫੜ ਫੋਨ। ਚਲਾ ਘੁਮਾ ਗੱਡੀ। ਇਹਨੂੰ ਸ਼ਰਮ ਦਾ ਘਾਟਾ ਇਹਨੂੰ ਕੰਜਰ ਨੂੰ। ਆ ਜਾ, ਲੈ ਆ।
ਨਹੀਂ ਬਾਬਾ ਜੀ, ਤੇ ਕੋਈ ਤਿਆਰੀ ਨਹੀਂ ਕੀਤੀ, ਇਹਦੇ ਹੱਥ ਨਾਲ ਸਾਰਤਾ ਵਾ।
ਉਹਨੇ ਆ ਵਾਅਦਾ ਕੀਤਾ ਤੇ ਫੇਰ ਆ ਜਾਂਗੇ ਆਪਾਂ, ਕਿਤੇ ਚੱਲੇ ਆ?
ਵਾਧੇ ਵਾਲੀ ਗੱਲ ਤਾਂ ਕਰੀ ਨਹੀਂ ਆਪਾਂ।
ਇਹ ਦਿੱਤਾ ਵੀ ਬੰਦੇ ਬਾਹਰੋਂ ਸੱਦਣ ਡਏ।
ਮੈਂ ਦੁਬਾਰਾ ਆਉਂਗਾ, ਜਿੱਥੇ ਆਖੋਗੇ ਮੈਂ ਉੱਥੇ ਆਊਂ। ਮੈਂ ਬਾਹਰੋਂ ਨਹੀਂ ਆਇਆ, ਮੈਂ ਸੁਸਾਇਟੀ ਵੱਲੋਂ ਆਇਆ ਵਾਂ। ਮੈਂ ਸੰਸਥਾ, ਮੈਂ ਨਿਹੰਗ ਲੈ ਕੇ ਆਉਂਗਾ ਜਥੇਬੰਦੀਆਂ। ਇਹਦੇ ਘਰੇ ਵੜ ਕੇ ਇਹਨੂੰ, ਇਹਦੇ ਘਰੇ ਇਹਨੂੰ ਫਿਰ ਇਹਨੂੰ ਆ ਜਿਹਨੇ ਹੱਥ ਲਾਇਆ ਕਿਸੇ ਨੇ ਇਹਨੂੰ।
ਇਹਨਾਂ ਨੇ ਇੱਕ ਪੰਜਾਬੀ ਚ
ਵੀਰਾਂ ਨੂੰ ਬੁਲਾ ਲਓ ਇੱਕ ਵਾਰੀ।
ਮੈਂ ਘਰੇ ਆਉਂਗਾ ਉਹਨਾਂ ਦੇ, ਭਾਵੇਂ ਪੰਚਾਇਤ ਸੱਦ ਲਓ, ਭਾਵੇਂ ਪੁਲਿਸ ਸੱਦ ਲਿਓ।
ਭਾਵੇਂ ਕਿਸੇ ਨੂੰ ਸੱਦਣ।
ਹਾਂ, ਇਹ ਧਾਰਮਿਕ ਇਸ਼ੂ ਸੀਗਾ ਜਿਹੜਾ ਇਹ ਇੱਥੇ ਐ ਛੱਡ ਦਿੱਤਾ ਇਹਨੂੰ। ਹਾਂ।
ਇੱਕ ਵਾਰ ਗੱਲ ਕਰ ਲੈਣੀ।
ਹੱਥਾਂ ਨਾਲ ਨਾ ਸਰੂਗਾ, ਇਹਨੂੰ ਦੱਸ ਦਿਓ ਇਹਨੂੰ।
ਹਾਂ।
ਹੈਲੋ, ਪ੍ਰੀਤੀ, ਮੇਰੀ ਗੱਲ ਸੁਣ। ਹੈਲੋ।
ਚਲਾ ਫੜ ਗੱਡੀ।
ਲਿਆ ਓਏ।
ਦਿਖਾ ਦੇ ਕੀ ਆਪਾਂ ਉਧਰ ਜਾ ਜੋ ਚਾਹ ਪੀਣੀ ਪੀਣੀ ਪੀਓ।
ਮੇਨ ਬੰਦੇ ਨਾ ਮੜਾ ਨੂੰ।
ਯਾਰ, ਕੋਈ ਨਹੀਂ ਆਊਗਾ ਯਾਰ, ਆ ਕੇ ਵਿਖਾਵੇ ਸਹੀ ਯਾਰ, ਕਿਹੜਾ ਮੇਨ ਆ।
ਹੱਥਾਂ ਨਾਲ ਨਾ ਸਰੂਗਾ।
ਤੂੰ ਬੰਦਾ ਦੱਸ ਦੀ ਕਿਹੜਾ ਵਾ।
ਦੂਜੀ ਰੀ ਵਾਹ ਪੁੱਠਾ ਪੈ ਗਿਆ ਵਾ।
ਸ਼ਾਸਤਰ ਕਿੱਥੇ ਨੇ?
ਇੱਕ ਮੇਰੇ ਕੋਲ।
ਦੁਕਾਨ ਵਾਲੇ ਭੁੜਕਣ ਡੇ ਵੀ ਰਾਤ ਨੂੰ ਬੰਦੇ ਪਾਉਣੇ।
ਭੈਣੇ, ਜਿਹੜਾ ਮਰਜ਼ੀ ਚੁੱਕ ਕੇ ਨਾ ਲਿਆਉਂਗਾ ਘਰਾਂ ਤੋਂ ਕੱਲੇ ਕੱਲੇ ਨੂੰ।
ਮਾਤਾ ਰਾਤ ਨੂੰ ਅੱਧੀ ਰਾਤ ਫੋਨ ਮਾਤਾ, ਅੱਧੀ ਰਾਤ ਫੋਨ ਲਾ ਦਿਓ।
ਹੱਦ ਹੋ ਗਈ ਆ।
ਤਰਨ ਤਾਰਨ ਆਉਣਾ, ਅੱਧੇ ਘੰਟੇ ਦੇ ਇੱਥੇ ਗੱਡੀਆਂ ਲਾ ਦਾਂਗੇ ਇੱਥੇ।
ਇਹ ਆਪ ਇਹ ਆਪ ਜ਼ਿੰਮੇਵਾਰ ਹੋਣਗੇ ਜੇ ਕਿਸੇ ਨੇ ਦਸਤਾਰ ਨੂੰ ਹੱਥ ਲਾਇਆ ਉਹਦੀ ਨੂੰ।
ਜਿੱਥੇ ਕਰੇ ਸਾਰੇ ਭਾਵੇਂ ਕੋਈ ਆਵੇ, ਪਿੰਡ ਆਵੇ, ਪੁਲਿਸ ਆਵੇ, ਪੰਚਾਇਤ ਆਵੇ। ਵੀਡੀਓ ਵੇਖੋ ਤੁਸੀਂ।
ਇਹ ਆਪਾਂ ਐਨਜੀਓ ਵੱਲੋਂ ਹਾਂ, ਬਾਬਾ ਰਤਨ ਦੇ ਸੇਵਾ ਸੁਸਾਇਟੀ ਵੱਲੋਂ। ਇਹਨਾਂ ਦੇ ਉਹ ਕਿਤੇ ਮੁੰਡੇ ਨਾਲ ਵੱਜ ਗਿਆ ਤੇ ਇਹਨਾਂ ਦਾ ਭਜੰਗੀ ਸੀਗਾ, ਉਹਦੀ ਦਸਤਾਰ ਲਾਹ ਤੀ ਮੁੰਡੇ ਦੀ। ਕ੍ਰਿਸਚਨਾਂ ਦਾ ਮੁੰਡਾ ਸੀ। ਚਲ ਆਪਾਂ ਕਿ ਕਮਿਊਨਿਟੀ ਨੂੰ ਬਲੇਮ ਨਹੀਂ ਕਰਦੇ, ਉਹਨੂੰ ਟਾਰਗੇਟ ਨਹੀਂ ਕਰਦੇ। ਉਹਨੇ ਮੁੰਡੇ ਦੀ ਦਸਤਾਰ ਲਾਹ ਤੀ, ਦਸਤਾਰ ਲਾਈ ਪਰਸੋਂ।
ਇਹਨਾਂ ਨਿੱਕੇ ਨੂੰ ਕੁੱਟਿਆ ਰੀਝ ਨਾਲ।
ਰੀਝ ਨਾਲ ਕੁੱਟ ਕੇ ਤੇ ਦਸਤਾਰ ਪੈਰਾਂ 'ਚ ਰੋਲਿਆ।
ਅੰਦਰ ਦੱਸਿਆ ਵੀ ਮੰਮੀ ਮੈਨੂੰ ਡੈਡੀ ਕੁੱਟਿਆ ਤੇ ਇਹ ਤੁਹਾਡਾ ਭਾਈ ਆਣ ਕੇ ਫੇਰ ਕਹਿਣ ਡਿਆ।
ਬੱਚੇ ਬੱਚੇ ਲੜੇ, ਮੈਂ ਵੀ ਤੂੰ ਦੋ ਤੇ ਚਪੇੜਾਂ ਮਾਰ ਕੇ ਘਰ ਭੇਜਤਾ। ਜਿਹੜੀ ਗੱਲ ਇਹ ਅੱਜ ਅਭੀ ਵੀ ਮੁੱਕਰ ਜੇ, ਭਾਵੇਂ ਬਿੱਲਾ ਮੁੱਕਰ ਜੇ, ਮੈਂ ਦੋ ਤੇ ਚਪੇੜਾਂ ਮਾਰਦਾ, ਤੂੰ ਉਲਟਾ ਲਾਮਾ ਲੈ ਕੇ ਆਉਣ ਡਿਆ। ਮੇਰੇ ਖੜੇ ਖਲੋਤੇ ਨੇ ਕੇ ਮੁੰਡੇ ਦੇ ਫਿਰ ਚਪੇੜ ਠੋਕਤੀ।
ਅਰੇ ਆ
ਇਹ ਵੇਖੋ ਜਾਇਜ਼।
ਪੱਗ ਲਾਹ ਤੀ।
ਹੈਂ?
ਗੱਲ ਕਰ ਲੋ, ਲੜੋ ਨਾ। ਨਹੀਂ, ਇਹ ਬਾਬੇ
ਜਿਹੜੀ ਮਾੜੀ ਗੱਲ ਆ, ਜਿਹੜੀ ਮਾੜੀ ਗੱਲ ਆ, ਜਿਵੇਂ ਮਾਰਨੀ।
ਚਲੋ।
ਅਗਲੀ ਵਾਰ ਵੇਖਿਓ ਬੰਦ ਆ ਗਈ।
ਚਲੋ ਕੋਈ ਨਹੀਂ, ਆ ਗਏ ਇਹਨਾਂ ਕਿ ਵਿਚਾਰਿਆਂ ਨੇ ਕੋਈ ਮਾੜਾ ਜਿਹਾ।
ਬਾਜਣ ਦੀ ਵੱਖਰੀ ਗੱਲ ਹੈ।
ਤੂੰ ਇੱਧਰ ਮਰਵਾਉਣ ਡਈ ਤੇ ਮੁੰਡਾ ਮੇਰਾ ਮਰ ਜਾਂਦਾ ਫੇਰ।
ਕੀ ਮਰਵਾਉਣ ਡਈ? ਮੈਂ ਕੀ ਮਰਾਉਣਾ?
ਭੈਣੇ, ਜੇ ਪੱਗ ਲਾਊਗਾ ਨਾ, ਜੇ ਸਾਡੀ ਪੱਗ ਤੇ ਜਾਊਗਾ, ਅਸੀਂ ਮਾਰਨ ਤੋਂ ਬਗੈਰ ਨਹੀਂ ਹਟਾਂਗੇ। ਜੇ ਸਾਡੀਆਂ ਕੋਈ ਪੱਗਾਂ ਲਾਊਗਾ ਨਾ, ਅਸੀਂ ਮਰਨ ਮਰਾਉਣ ਤੇ ਜਾਵਾਂਗੇ।
ਇਕੱਠੇ ਖੇਡਦੇ ਆ।
ਠੀਕ ਹੈ ਨਾ? ਜੇ ਕੋਈ ਸਾਡੀ ਪੱਗ ਲਾਊਗਾ ਤੇ ਇਹਦਾ ਮਤਲਬ ਤੇਰਾ ਮੁੰਡਾ ਸਾਡੀ ਪੱਗ ਨਾਲੋਂ ਮਹਿੰਗਾ ਨਹੀਂ ਆ।
ਪਹਿਲਾਂ ਗੱਲ ਤਾਂ ਸੁਣੋ ਪਹਿਲਾਂ। ਬੱਚਿਆਂ ਦੋਵਾਂ ਦੇ ਚਪੇੜਾਂ ਮਾਰ।
ਆ ਉਹਨੂੰ ਸਮਝਾ ਜਾ ਕੇ ਕਿ ਦਸਤਾਰ ਬੜੀ ਵੱਡੀ ਚੀਜ਼ ਹੁੰਦੀ ਆ।
ਨਹੀਂ, ਅੱਧਾ ਘੰਟਾ ਤੁਹਾਡੇ ਘਰ ਬਹਿ ਗਏ, ਤੁਸੀਂ ਮਾਫੀ ਮੰਗਾਉਣੀ ਹੈ।
ਦੋਨੋਂ ਘਰ ਭੇਜਦਾ। ਤੁਹਾਡੇ ਨਾਲ ਭਾਈ, ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਯਾਰ, ਆਪਣੀ ਤੇ
ਸਾਨੂੰ ਕਿਉਂ ਸੱਦਾ ਚਾੜ ਗੱਲ ਨਹੀਂ।
ਤੇ ਕੁੱਟ ਕੇ ਮਾਫੀ ਮੰਗਵਾਉਣਾ ਨਾ ਮੈਂ।
ਓਏ ਬਾਬਾ ਜੀ, ਇਦਾਂ ਦੀ ਗੱਲ ਹੁੰਦੀ।
ਯਾਰ, ਦਸਤਾਰ ਲਾਊਗਾ ਮੇਰਾ ਵੀ ਤੂੰ ਵਿੱਚ ਨਾ।
ਠੀਕ ਹੈ ਨਾ? ਹਾਂ, ਇਦਾਂ ਨਾ ਕਰੋ।
ਭਰਾ ਉਹਦਾ।
ਮੇਰੀ ਗੱਲ ਸੁਣੋ।
ਜਾ ਭੈਣੇ, ਤੂੰ ਪਰਾਂ ਜਾ, ਤੇਰੇ ਨਾਲ ਨਹੀਂ ਕੋਈ ਗੱਲ। ਹਾਂ, ਮੈਂ ਕੁੱਟ ਕੇ ਮਨਾਉਣਾ ਨਾ
ਬਾਬਾ ਜੀ, ਮਾਫੀ ਹੋ ਗਈ, ਕੋਈ ਨੀ, ਹੁਣ ਬਾਕੀ ਵੇਖਾਂਗੇ।
ਹਾਂ।
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈ। ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ।
ਕਹਿੰਦਾ?
ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਜੇ ਇਸੇ ਪਿੰਡੋਂ ਮੈਂ ਘਰੋਂ ਕੱਢ ਕੇ ਨਾ ਲਿਆਂਦੇ, ਇਹ ਮੈਨੂੰ ਪਿਓ ਦਾ ਪੁੱਤ ਨਾ ਕਹੀਂ।
ਭਰਾ ਹੁਣ ਤੂੰ।
ਸਾਰੀਆਂ ਜਥੇਬੰਦੀਆਂ ਚੋਂ ਲਿਆਉਂਗਾ ਮੈਂ।
ਭਰਾ ਹੁਣ ਤੂੰ ਜ਼ੋਰ।
ਦਸਤਾਰ ਨੂੰ ਉਹਦੀ ਨੂੰ ਹੱਥ ਲਾ ਕੇ ਵਿਖਾਇਓ। ਆ ਬੰਦਾ ਕਹਿੰਦਾ ਜੇ ਦੁਬਾਰਾ ਆ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਵਾਹਿਗੁਰੂ, ਮੈਂ ਦਸਤਾਰ ਨੇ ਇੱਕ ਵਾਰੀ ਨਹੀਂ
ਆ ਫੜੀ, ਆ ਫੜੀ ਅਜੇ।
ਦਸਾਂ ਪਰਾਂ ਤੈਨੂੰ ਮੈਂ।
ਆ ਫੜੀ ਫੂਲਿਆ ਨਹੀਂ।
ਇਹ ਕਹਿੰਦਾ ਵੀ ਦਸਤਾਰ
ਜ਼ੋਰ ਲਾ ਹੁਣ ਫਿਰ।
ਹਾਂ, ਜੇ ਪਿਓ ਦਾ ਤੇ ਹੱਥ ਲਾ ਕੇ ਵਿਖਾਈ ਉਹਦੀ ਦਸਤਾਰ ਨੂੰ, ਤੈਨੂੰ ਮੈਂ ਦੱਸੂ ਬੜਾ ਫਿਰ।
ਜੇ ਤੂੰ ਇਹਨਾਂ ਗੱਲਾਂ ਤੇ ਆਣਾ।
ਆਦਾ ਤੇਰੇ ਵਾਲੀ, ਤੂੰ ਸਗੋਂ ਸਾਥ ਦੇਣਾ ਕਿ ਤੂੰ ਇਹਨੂੰ ਵਿਖਾਉਣਾ ਇਹ ਕਿਹੜਾ ਵਿੱਚ ਉਹ ਵੀਡੀਓ ਦੇ ਵਿੱਚ ਵਿਖਾ ਕਿਹੜਾ, ਇਹਦੀ ਇੱਜ਼ਤ ਕਰਾਈਏ ਸਾਰੀ। ਹਾਂ, ਕਹਿੰਦਾ ਅਸੀਂ ਫੇਰ ਆਵਾਂਗੇ। ਹੱਦ ਆ ਇਹਦੇ ਵਾਲੀ। ਆ ਜਾਓ ਹੁਣ। ਹਾਂ।
ਆਇਓ, ਤੁਹਾਨੂੰ ਵੀਡੀਓ ਦਿਖਾ ਦਾਂਗੇ।
ਇਹਦਾ ਤੇ ਜਣਾ ਖਣਾ ਦਸਤਾਰਾਂ ਲਾਹੁਣ ਲੱਗ ਪਊਗਾ।
ਓਏ ਕੁੱਖ ਨਹੀਂ ਦਾ, ਓਏ ਕੁੱਖ ਨਹੀਂ।
ਉੱਧਰ ਕਰ ਕੈਮਰਾ, ਨਹੀਂ ਤੇ ਉੱਧਰ ਕਰ।
ਓਏ।
ਮਾਰਦਾ ਵੀ ਮੁੰਡੇ ਦੇ ਚਾਦਰ ਵੱਡੀ।
ਚਲੋ ਤੁਸੀਂ।
ਆਇਓ।
ਰਾਤ ਨੂੰ ਤੁਹਾਨੂੰ ਵੱਢਾਂਗੇ।
ਟੁੱਟਣਾ ਹੀ ਆ ਮਾਮਾ।
ਹਾਂ। ਇਹ ਕਿਹੜਾ ਪਿੰਡ ਕਿਹੜਾ ਵਾ?
ਇਹ ਚੀਮਾ ਬਾਠ।
ਚੀਮਾ ਬਾਠ। ਹਾਂਜੀ ਸਿੰਘ ਜੀ, ਅੱਜ ਅਸੀਂ ਆਏ ਸੀ ਪਿੰਡ ਚੀਮਾ ਬਾਠ। ਜਿਹੜਾ ਇਹ ਸਿੰਘ ਆ, ਗੁਰੂ ਦਾ ਸਿੰਘ ਆ, ਇਹਦੇ ਭਚੰਗੀ ਦੀ ਕਿਸੇ ਕ੍ਰਿਸਚਨਾਂ ਦੇ ਮੁੰਡੇ ਨੇ ਦਸਤਾਰ ਲਾਈ ਸੀ।